ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਹੈਡਲਾਈਨਸ ਤੇ। ਮੁੱਖ ਮੰਤਰੀ Bhagwant Mann ਨੇ ਹੜ੍ਹ ਪੀੜਤਾਂ ਲਈ ਲਏ ਵੱਡੇ ਫੈਸਲੇ। ਮਾਨ ਨੇ ਕਿਹਾ, ਇਹ ਸਮਾਂ ਕੰਜੂਸੀ ਕਰਨ ਦਾ ਨਹੀਂ, ਜਿਨ੍ਹਾਂ ਲੋਕਾਂ ਦਾ ਭਿਆਨਕ ਹੜ੍ਹਾਂ ਕਾਰਨ ਨੁਕਸਾਨ ਹੋਇਆ ਉਹਨਾਂ ਨੂੰ ਯੋਗ ਮੁਆਵਜ਼ਾ ਦਿੱਤਾ ਜਾਵੇਗਾ। ਮੁੱਖ ਮੰਤਰੀ Bhagwant Mann ਨੇ ਕਿਹਾ, ਇਹ ਸਮਾਂ ਸਿਆਸਤ ਦਾ ਨਹੀਂ, ਹੁਣ ਪੰਜਾਬ ਦਾ ਮੁੱਖ ਮੰਤਰੀ ਨਹੀਂ ਸਗੋਂ ਦੁੱਖ ਮੰਤਰੀ ਬਣ ਕੇ ਕਰਨਾ ਪਵੇਗਾ ਕੰਮ। ਖੁਸ਼ੀਆਂ ਵੰਡਣ ਨਾਲ ਵੱਧਦੀਆਂ ਨੇ ਤੇ ਦੁੱਖ ਵੰਡਣ ਨਾਲ ਘੱਟ ਹੁੰਦੇ ਨੇ। ਮੁੱਖ ਮੰਤਰੀ Bhagwant Mann ਨੇ ਭਾਜਪਾ ਤੇ ਵੀ ਕੱਸੇ ਤਿੱਖੇ ਨਿਸ਼ਾਨੇ। ਮਾਨ ਨੇ ਕਿਹਾ, ਪ੍ਰਧਾਨ ਮੰਤਰੀ ਮੋਦੀ ਅੱਗੇ ਅਸਲੀ ਭਾਜਪਾ ਹੀ ਨਹੀਂ ਸਗੋਂ ਦੂਜੀਆਂ ਪਾਰਟੀਆਂ ਤੋਂ ਸ਼ਾਮਲ ਹੋਏ ਲੋਕ ਬੈਠੇ ਸਨ। ਜਾਖੜ ਤੇ ਬਿੱਟੂ ਮੈਨੂੰ ਕੱਢਦੇ ਰਹੇ ਨੇ ਗਾਲਾਂ। ਰਵਨੀਤ ਬਿੱਟੂ ਨੇ ਕਿਹਾ, ਪ੍ਰਧਾਨ ਮੰਤਰੀ ਨੂੰ ਪੰਜਾਬ ਤੋਂ ਦੂਰ ਰੱਖਣ ਦੀ ਹੋ ਰਹੀ ਕੋਸ਼ਿਸ਼। ਪਿਛਲੀ ਸਰਕਾਰ 'ਚ ਚੰਨੀ ਨੇ ਮੋਦੀ ਦਾ ਰਾਹ ਰੋਕਿਆ ਤੇ ਹੁਣ ਆਪ ਲੀਡਰਾਂ ਵੱਲੋਂ ਹਿੰਦੀ ਤੇ ਪੰਜਾਬੀ ਦੇ ਨਾਮ ਤੇ ਖੜ੍ਹਾ ਕੀਤਾ ਜਾ ਰਿਹਾ ਹੈ ਵਿਵਾਦ। Sunil Jakhar ਨੇ ਮੁੱਖ ਮੰਤਰੀ ਮਾਨ ਤੇ ਆਪਣੀ ਜ਼ਿੰਮੇਵਾਰੀ ਤੋਂ ਭੱਜਣ ਦਾ ਲਗਾਇਆ ਇਲਜ਼ਾਮ। ਜਾਖੜ ਨੇ ਕਿਹਾ, ਇਹ ਸਮਾਂ ਸਿਆਸਤ ਕਰਨ ਦਾ ਨਹੀਂ, ਪਰ ਸੀਐਮ ਮਾਨ ਪੰਜਾਬ ਦੇ ਲੋਕਾਂ ਨੂੰ ਕਰ ਰਹੇ ਨੇ ਗੁੰਮਰਾਹ। ਤੇ ਹੁਣ ਖਬਰਾਂ ਦਾ ਵਿਸਥਾਰ। ਹਸਪਤਾਲ ਤੋਂ ਆਉਂਦੇ ਹੀ ਪਹਿਲੀ ਬੈਠਕ 'ਚ ਮੁੱਖ ਮੰਤਰੀ Bhagwant Mann ਵੱਲੋਂ ਹੜ੍ਹ ਪੀੜਤਾਂ ਲਈ ਵੱਡੇ ਫੈਸਲੇ ਲਏ ਗਏ ਨੇ। ਉਹਨਾਂ ਨੇ ਕਿਹਾ ਕਿ ਤੀਹ ਤੋਂ ਚਾਲੀ ਦਿਨਾਂ ਦਾ ਵਿਸ਼ੇਸ਼ ਗਿਰਦਾਵਰੀ ਦਾ ਕੰਮ ਮੁਕੰਮਲ ਕੀਤਾ ਜਾਵੇਗਾ। ਹਰ ਫਸਲ ਦਾ ਵੀਹ ਹਜ਼ਾਰ ਰੁਪਏ ਪ੍ਰਤੀ ਏਕੜ ਮੁਆਵਜ਼ਾ ਦਿੱਤਾ ਜਾਵੇਗਾ। ਐਸ ਡੀ ਆਰ ਐਫ ਦਾ ਕਾਨੂੰਨ ਕਹਿੰਦਾ ਏ ਕਿ ਅਠਾਹਠ ਸੌ ਰੁਪਏ ਮੁਆਵਜ਼ਾ ਦਿੱਤਾ ਜਾਵੇ, ਪਰ ਸਰਕਾਰ ਆਪਣੀ ਤਰਫੋਂ ਫੰਡ ਪਾ ਕੇ ਘੱਟੋ ਘੱਟ ਚਾਲੀ ਹਜ਼ਾਰ ਮੁਆਵਜ਼ਾ ਦੇਵੇਗੀ। ਜਿਨ੍ਹਾਂ ਦੇ ਪਸ਼ੂ ਰੁੜ ਗਏ ਨੇ, ਜਿਵੇਂ ਕਿ ਗਾਂ ਜਾਂ ਮੱਝ, ਉਹਨਾਂ ਨੂੰ ਸੈਂਤੀ ਹਜ਼ਾਰ ਪੰਜ ਸੌ ਰੁਪਏ ਦਾ ਮੁਆਵਜ਼ਾ ਦਿੱਤਾ ਜਾਵੇਗਾ। ਮਾਨ ਨੇ ਕਿਹਾ ਕਿ ਇਹ ਸਮਾਂ ਕੰਜੂਸੀ ਕਰਨ ਦਾ ਨਹੀਂ, ਜਿਨ੍ਹਾਂ ਲੋਕਾਂ ਦੇ ਮਕਾਨ ਨੁਕਸਾਨੇ ਗਏ ਨੇ ਉਹਨਾਂ ਨੂੰ ਵੀ ਯੋਗ ਮੁਆਵਜ਼ਾ ਦਿੱਤਾ ਜਾਵੇਗਾ।
ਅੱਜ ਮੈਂ ਆਦੇਸ਼ ਦਿੱਤੇ ਨੇ ਤੀਹ ਤੋਂ ਚਾਲੀ ਦਿਨਾਂ ਦੇ ਵਿੱਚ ਵਿੱਚ ਸਾਰਾ, ਚਾਹੇ ਉੱਥੇ ਪਾਣੀ ਆਇਆ ਚਾਹੇ ਨਹੀਂ ਆਇਆ, ਤੀਹ ਤੋਂ ਚਾਲੀ ਦਿਨਾਂ ਵਿੱਚ ਸਾਰਾ ਸਾਡੇ ਕੋਲੇ ਸਪੈਸ਼ਲ ਗਿਰਦਾਵਰੀ ਦਾ ਡਾਟਾ ਆ ਜਾਊਗਾ। ਚੈੱਕ ਸਾਡੇ ਕੋਲ ਤਿਆਰ ਪਏ ਨੇ। ਜਿਹੜੀ ਮਰਜ਼ੀ ਫਸਲ ਬੀਜੀ ਹੋਈ ਹੈ, ਫਸਲ ਦਾ ਨੁਕਸਾਨ ਹੋ ਗਿਆ ਤਾਂ ਵੀਹ ਹਜ਼ਾਰ ਰੁਪਏ ਪਰ ਏਕੜ ਮਿਲੂਗਾ। ਤੇ ਪਿੰਡ ਪਿੰਡ ਜਾ ਕੇ ਸਾਡੇ ਅਫਸਰ ਜਿਹੜੇ ਨੇ ਉਹ ਜਾਇਜ਼ਾ ਲੈਣਗੇ। ਰਿਪੋਰਟ ਬਣਨ ਤੋਂ ਬਾਅਦ ਵੀ ਇੱਕ ਹਫ਼ਤੇ ਦਾ ਸਮਾਂ ਅਸੀਂ ਲੋਕਾਂ ਨੂੰ ਵੀ ਦੇਵਾਂਗੇ ਵੀ ਕਿਤੇ ਕੋਈ ਗਲਤ ਤਾਂ ਨਹੀਂ ਲਿਖਿਆ ਗਿਆ। ਕਈ ਵਾਰੀ ਕੀ ਹੁੰਦਾ, ਜਿਨ੍ਹਾਂ ਦਾ ਨੁਕਸਾਨ ਹੋਇਆ ਹੁੰਦਾ ਉਹਨਾਂ ਦਾ ਲਿਖਿਆ ਨਹੀਂ ਜਾਂਦਾ, ਜਿਨ੍ਹਾਂ ਦੀ ਚੱਲਦੀ ਹੁੰਦੀ ਹੈ ਥੋੜੀ ਬਹੁਤ ਉਹਨਾਂ ਦਾ ਲਿਖਿਆ ਜਾਂਦਾ। ਸੋ ਇਹ ਇਤਰਾਜ਼ ਲੈਣ ਵਾਸਤੇ ਵੀ ਅਸੀਂ ਹਫ਼ਤੇ ਦਾ ਟਾਈਮ ਦੇਵਾਂਗੇ।
ਜਿੱਥੇ ਸੌ ਪਰਸੈਂਟ ਨੁਕਸਾਨ ਹੋ ਗਿਆ, ਇੱਕ ਮਹੀਨੇ ਦੇ ਵਿੱਚ ਪਹਿਲਾ ਚੈੱਕ ਅਸੀਂ ਦੇ ਦਾਂਗੇ। ਬਾਕੀ ਚਾਲੀ ਦਿਨਾਂ ਦੇ ਵਿੱਚ ਲਗਭਗ ਸਾਰੇ ਹੀ ਪੰਜਾਬ ਦਾ ਸਾਡੇ ਕੋਲੇ ਸਪੈਸ਼ਲ ਗਰਦੌਰੀਆਂ ਜਾਂ ਗਰਦੌਰੀਆਂ ਆ ਜਾਣਗੀਆਂ। ਘਰਾਂ ਦਾ ਜਿਹੜਾ ਨੁਕਸਾਨ ਹੋਇਆ, ਉਹਦੇ ਵੀ ਪੈਸੇ ਜਿਹੜੇ ਨੇ ਅਸੀਂ ਦੇਵਾਂਗੇ ਵੀ, ਵਧਾਵਾਂਗੇ ਵੀ। ਐਸਡੀਆਰਐਫ ਦੇ ਵਿੱਚ ਅਠਾਹਠ ਸੌ ਰੁਪਏ ਦਾ ਮੁਆਵਜ਼ਾ ਮਿਲਦਾ। ਪਿਛਲੇ ਦਿਨੀ ਮੈਂ ਡਿਬੇਟ ਸੁਣੀ ਸੀ ਇੱਕ, ਉਹ ਕਹਿੰਦੇ ਜੀ ਪੈਸੇ ਤਾਂ ਬਹੁਤ ਦੇ ਰੱਖੇ ਨੇ ਪਹਿਲਾਂ ਹੀ। ਅਠਾਹਠ ਸੌ ਰੁਪਏ ਦਿੰਦੇ ਜੀ, ਐਸਡੀਆਰਐਫ ਦਾ ਕਾਨੂੰਨ ਕਹਿੰਦਾ, ਐਸਡੀਆਰਐਫ ਦੇ ਰੇਟ ਕਹਿੰਦੇ ਨੇ। ਅਸੀਂ ਆਪਣੇ ਵੱਲੋਂ ਫੰਡ ਪਾਵਾਂਗੇ, ਅਸੀਂ ਅਠਾਹਠ ਸੌ ਨੂੰ ਵਧਾ ਕੇ ਚਾਲੀ ਹਜ਼ਾਰ ਰੁਪਏ ਕਰ ਰਹੇ ਹਾਂ, ਚਾਲੀ ਹਜ਼ਾਰ ਮਿਨੀਮਮ। ਜੇ ਜਿਹੜੇ ਪਸ਼ੂ ਹੜ੍ਹਾਂ 'ਚ ਵਹਿ ਗਏ, ਜੇ ਗਾਂ ਜਾਂ ਮੱਝ ਜਾਂ ਹੜ੍ਹਾਂ 'ਚ ਮਰ ਜਾਂਦੀ ਹੈ, ਸੈਂਤੀ ਹਜ਼ਾਰ ਪੰਜ ਸੌ ਰੁਪਈਆ ਦਾ ਮੁਆਵਜ਼ਾ ਦਿੱਤਾ ਜਾਊਗਾ। ਬਾਕੀ ਪਸ਼ੂਆਂ ਦਾ ਨਿਯਮਾਂ ਮੁਤਾਬਕ ਵਧਾ ਕੇ ਅਸੀਂ ਲੋਕਾਂ ਨੂੰ, ਕਿਉਂਕਿ ਇਹ ਕੰਜੂਸੀ ਦੇ ਦਿਨ ਨਹੀਂ ਹੈਗੇ, ਇਹ ਵੇਲਾ ਕੰਜੂਸੀ ਕਰਨ ਦਾ ਨਹੀਂ ਹੈਗਾ ਕਿ ਨਹੀਂ ਜੀ ਇਹ ਤਾਂ ਇੰਨੇ ਪਰਸੈਂਟ ਘਰ ਡਿੱਗਿਆ, ਇਹ ਤਾਂ ਇੰਨੇ ਪਰਸੈਂਟ ਚੋਇਆ। ਜੇ ਉਸ ਘਰ ਦੇ ਵਿੱਚ ਬੰਦਾ ਰਹਿ ਹੀ ਨਹੀਂ ਸਕਿਆ, ਭਾਵੇਂ ਘਰ ਨਹੀਂ ਵੀ ਡਿੱਗਿਆ, ਪਾਣੀ ਚੋਈ ਜਾਂਦਾ ਤੇ ਬੰਦਾ ਕਿੱਥੇ ਸੌਂਗਾ, ਤਾਂ ਅਸੀਂ ਉਹਨੂੰ ਸੌ ਪਰਸੈਂਟ ਵਾਲੇ ਖਾਤੇ 'ਚ ਹੀ ਪਾਵਾਂਗੇ।
ਮੁੱਖ ਮੰਤਰੀ Bhagwant Mann ਨੇ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦੇ ਹੋਏ ਕਿਹਾ ਕਿ ਹੜ੍ਹ ਦਾ ਪਾਣੀ ਘੱਟ ਹੋਣ ਤੋਂ ਬਾਅਦ ਜਾਨਵਰਾਂ ਦੇ ਪਿੰਜਰ ਮਿਲਣਗੇ, ਉਹਨਾਂ ਦਾ ਨਿਪਟਾਰਾ ਕਰਨ ਲਈ ਵੀ ਯੋਜਨਾ ਬਣਾਈ ਗਈ ਹੈ। ਇਸ ਤੋਂ ਇਲਾਵਾ ਜਿਸ ਦਾ ਖੇਤ ਉਸ ਦੀ ਰੇਤ ਨੀਤੀ ਬਣਾਈ ਗਈ ਹੈ। ਡਰੋਨ ਰਾਹੀਂ ਦਰਿਆਵਾਂ ਦੀ ਮੈਪਿੰਗ ਕਰਵਾਈ ਜਾ ਰਹੀ ਹੈ ਤੇ ਕਮਜ਼ੋਰ ਬੰਨਾਂ ਨੂੰ ਮਜ਼ਬੂਤ ਕੀਤਾ ਜਾ ਰਿਹਾ ਹੈ। ਮਾਨ ਨੇ ਕਿਹਾ ਕਿ ਸਾਨੂੰ ਟੀਮ ਬਣਾ ਕੇ ਚੱਲਣ ਦੀ ਲੋੜ ਹੈ। ਇਹ ਪੰਜਾਬ ਦੇ ਵਿੱਚ ਸਿਆਸਤ ਕਰਨ ਦਾ ਸਮਾਂ ਨਹੀਂ। ਪੰਜਾਬ ਦਾ ਮੁੱਖ ਮੰਤਰੀ ਨਹੀਂ, ਹੁਣ ਦੁੱਖ ਮੰਤਰੀ ਬਣ ਕੇ ਮੈਨੂੰ ਕੰਮ ਕਰਨਾ ਪਵੇਗਾ। ਖੁਸ਼ੀਆਂ ਵੰਡਣ ਨਾਲ ਵਧਦੀਆਂ ਨੇ ਤੇ ਦੁੱਖ ਵੰਡਣ ਨਾਲ ਘੱਟ ਹੁੰਦੇ ਨੇ।
ਮੈਡੀਕਲ ਕੈਂਪ ਸ਼ੁਰੂ ਹੋ ਗਏ ਤਾਂ ਕਿ ਕੋਈ ਬਿਮਾਰੀ ਨਾ ਫੈਲ ਜੇ। ਬੜੇ ਬੜੇ ਕਰੂਸ਼ਲ ਦਿਨ ਨੇ ਹੁਣ ਇਹ। ਬਹੁਤ ਸਾਰੇ ਪਿੰਡਾਂ 'ਚ ਕੈਂਪ ਲੱਗ ਵੀ ਚੁੱਕੇ ਨੇ, ਹੁਣ ਥੋੜਾ ਪਾਣੀ ਘਟੂਗਾ ਤਾਂ ਪਸ਼ੂਆਂ ਦੀਆਂ ਪਿੰਜਰ ਮਿਲਣਗੇ, ਉਹਨਾਂ ਨੂੰ ਕਿੱਥੇ ਲੈ ਕੇ ਜਾਵਾਂਗੇ, ਉਹਦੇ ਪ੍ਰਬੰਧ ਅੱਜ ਡਿਪਟੀ ਕਮਿਸ਼ਨਰ ਨਾਲ ਡਿਟੇਲ 'ਚ ਗੱਲ ਹੋਈ ਹੈ। ਫਿਰ ਡੀਸਿਲਟਿੰਗ ਵਾਸਤੇ ਜੇਸੀਬੀ ਵੀ ਲੈ ਲਈਆਂ ਸੀ ਕਿ ਜੇ ਕਿਸੇ ਦੇ ਕੋਲੇ ਟਰਾਲੀ ਹੈਗੀ ਹੈ ਪਰ ਉਹ ਕਹਿੰਦਾ ਭਰਨ ਭਰਾਂ ਕਿਵੇਂ ਮੈਂ, ਤਾਂ ਅਸੀਂ ਆਪਣੇ ਵੱਲੋਂ ਜੇਸੀਬੀ ਦੇਵਾਂਗੇ, ਜਿਹਦਾ ਖੇਤ ਉਹਦੀ ਰੇਤ, ਉਸ ਸਕੀਮ ਦੇ ਤਹਿਤ ਉਹਨੂੰ ਉਹ ਆਪਦੇ ਖੇਤ ਚੋਂ ਮਿੱਟੀ ਚੱਕਣ ਦੀ ਇਜਾਜ਼ਤ ਹੈਗੀ। ਇਸ ਵਕਤ ਘੱਗਰ ਥੋੜਾ ਜਿਹਾ ਡੇਂਜਰ ਲੈਵਲ ਤੇ ਚੱਲ ਰਿਹਾ, ਪਰ ਉਹ ਪੰਜਾਬ ਵਾਲੇ ਪਾਸੇ ਨਹੀਂ ਮਾਰ ਕੀਤੀ ਇਸ ਵਾਰ ਉਹਨਾਂ ਨੇ, ਕਿਉਂਕਿ ਕਾਫੀ ਦੇਰ ਪਹਿਲਾਂ ਤੋਂ ਸ਼ੁਰੂ ਕਰ ਰੱਖਿਆ ਸੀ ਅਸੀਂ ਸਫਾਈ ਦਾ ਕੰਮ ਵੀ, ਤੇ ਇੱਕ ਲੱਖ ਗੱਟਾ ਜਿਹੜਾ ਬੋਰੀ ਭਰੀ ਪਈ ਹੈ, ਦੋ ਲੱਖ ਬੋਰੀ ਪਈ ਹੈ ਹਜੇ, ਉਹ ਭਰ ਰਹੇ ਹਾਂ। ਜੇ ਕਿਤੋਂ ਵੀ ਡਰੋਨ ਰਾਹੀਂ ਮੈਪਿੰਗ ਹੋ ਰਹੀ ਹੈ, ਕਈ ਵਾਰੀ ਉੱਥੇ ਜਾਇਆ ਨਹੀਂ ਜਾਂਦਾ, ਪਰ ਪਤਾ ਲੱਗੇ ਕਿ ਇੱਥੇ ਥੋੜਾ ਜਿਹਾ ਕਮਜ਼ੋਰ ਹੈ, ਤਾਂ ਉੱਥੇ ਫਿਰ ਕਿਸੇ ਨਾ ਕਿਸੇ ਹੋਰ ਤਰੀਕੇ ਨਾਲ ਪਹੁੰਚ ਕੇ ਉਸ ਬੰਨ ਨੂੰ ਜਿਹੜਾ ਸ਼ਕਤੀਸ਼ਾਲੀ ਕੀਤਾ ਜਾਵੇ। ਮੈਂ ਫੇਰ ਇੱਕ ਵਾਰੀ ਤੁਹਾਡਾ ਬਹੁਤ ਧੰਨਵਾਦ ਕਰਦਾ ਔਰ ਇਸ ਦੁੱਖ ਦੀ ਘੜੀ ਦੇ ਵਿੱਚ ਸਾਥ ਦੇਣ ਵਾਲੇ ਸਾਰੇ ਜਿਨ੍ਹਾਂ ਨੇ ਵੀ, ਚਾਹੇ ਕਿਸੇ ਨੇ ਕੋਈ ਬਾਹਰੋਂ ਬੈਠੇ ਨੇ ਕੋਈ ਕਿਸੇ ਕਿਸਮ ਦਾ ਹੈਲਪ ਕਰਤੀ, ਕਿਸੇ ਨੇ ਕੋਈ ਚਾਦਰ ਵੀ ਭੇਜਤੀ, ਕੰਬਲ ਭੇਜਤਾ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਇਹੋ ਜਿਹੇ ਸੰਕਟਾਂ ਦੇ ਵਿੱਚ ਇੱਕ ਟੀਮ ਵਰਕ ਕੰਮ ਆਉਂਦਾ, ਟੀਮ ਬਣਾ ਕੇ ਚੱਲੀਏ। ਇਹਦੇ ਵਿੱਚ ਕੋਈ ਰਾਜਨੀਤੀ ਜਾਂ ਕੋਈ ਇਹ ਨਹੀਂ ਹੈ ਕਿ ਉਹ ਫਲਾਨਾ ਨਹੀਂ ਆਇਆ, ਫਲਾਨਾ ਨਹੀਂ ਆਇਆ, ਜਿਹੜਾ ਨਹੀਂ ਆਇਆ ਉਹਦਾ ਵੀ ਭਲਾ, ਕਿਤੇ ਬਿਜ਼ੀ ਹੋਊਗਾ ਉਹ, ਉਹਦੇ ਕੋਲ ਉਹ ਜਿਹੜਾ ਇਹ ਸੰਕਟ 'ਚ ਨਹੀਂ ਆਇਆ ਪੰਜਾਬੀ ਹੁੰਦੇ ਹੋਏ, ਉਹ ਤੇ ਆਪਦੇ ਤੇ ਸੰਕਟ ਹੋਊ ਕੋਈ ਨਾ ਕੋਈ, ਫਿਰ ਉਹ ਆਪਣੇ ਸੰਕਟ ਨੂੰ ਠੀਕ ਕਰ ਲਿਓ ਭਾਈ। ਮੈਂ ਇੱਕ ਵਾਰੀ ਫੇਰ ਕਹਿਣਾ ਕਿ ਪੰਜਾਬ ਦਾ ਮੁੱਖ ਮੰਤਰੀ ਨਹੀਂ, ਪੰਜਾਬ ਦਾ ਦੁੱਖ ਮੰਤਰੀ ਬਣਨਾ ਪੈਣਾ। ਉਹ ਪੰਜਾਬ ਦੇ ਦੁੱਖਾਂ 'ਚ ਸ਼ਰੀਕ ਹੋਣਾ ਪੈਣਾ, ਸ਼ਾਮਲ ਹੋਣਾ ਪੈਣਾ। ਸਿਆਣੇ ਕਹਿੰਦੇ ਖੁਸ਼ੀਆਂ ਵੰਡਣ ਨਾਲ ਦੁੱਗਣੀਆਂ ਹੋ ਜਾਂਦੀਆਂ ਨੇ, ਦੁੱਖ ਵੰਡਣ ਨਾਲ ਅੱਧੇ ਰਹਿ ਜਾਂਦੇ ਨੇ। ਸੋ ਮੈਂ ਪੰਜਾਬ ਦਾ ਪੁੱਤ ਹੋਣ ਦੇ ਨਾਤੇ ਇਸ ਧਰਤੀ ਦਾ ਅੰਨ ਖਾਧਾ, ਇਸ ਧਰਤੀ ਨੇ, ਇਸ ਸਮਾਜ ਨੇ ਐਡੇ ਵੱਡੇ ਨਾਮ, ਐਡੀਆਂ ਸ਼ੋਹਰਤਾਂ ਦਿੱਤੀਆਂ। ਜੋ ਕੁਝ ਵੀ ਹੈ ਸਾਡੇ ਕੋਲੇ ਅਸੀਂ ਨਿਛਾਵਰ ਕਰ ਦਿਆਂਗੇ।
ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦੇ ਹੋਏ ਮੁੱਖ ਮੰਤਰੀ Bhagwant Mann ਨੇ ਭਾਜਪਾ ਤੇ ਵੀ ਤਿੱਖੇ ਨਿਸ਼ਾਨੇ ਕੱਸੇ। ਉਹਨਾਂ ਕਿਹਾ ਕਿ ਭਾਜਪਾ ਦੇ ਸੂਬਾ ਪ੍ਰਧਾਨ Sunil Jakhar ਤੇ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਪ੍ਰਧਾਨ ਮੰਤਰੀ ਮੋਦੀ ਦੇ ਸਾਹਮਣੇ ਮੈਨੂੰ ਗਾਲਾਂ ਕੱਢਦੇ ਰਹੇ। ਜਿੰਨੇ ਆਗੂ ਮੋਦੀ ਦੇ ਸਾਹਮਣੇ ਬੈਠੇ ਸਨ, ਸਾਰੇ ਕਾਂਗਰਸ ਜਾਂ ਹੋਰ ਪਾਰਟੀਆਂ ਤੋਂ ਭਾਜਪਾ 'ਚ ਸ਼ਾਮਲ ਹੋਏ ਸਨ। ਜੋ ਅਸਲ ਭਾਜਪਾ ਆਗੂ ਸਨ, ਉਹ ਚੌਥੀ ਜਾਂ ਪੰਜਵੀਂ ਕਤਾਰ 'ਚ ਬੈਠੇ ਨੇ। Sunil Jakhar ਕਹਿ ਰਹੇ ਨੇ ਕਿ ਮੈਂ ਕਿਸੇ ਮੰਤਰੀ ਨੂੰ ਨਹੀਂ ਜਾਣਦਾ। ਮੈਨੂੰ ਜਾਖੜ ਨੂੰ ਸਲਾਹ ਏ ਕਿ ਉਹ ਸਾਡੇ ਸਾਰੇ ਮੰਤਰੀਆਂ ਨੂੰ ਜਾਣ ਲੈਣ, ਕਿਉਂਕਿ ਅਗਲੇ ਪੰਜ ਸਾਲ ਵੀ ਅਸੀਂ ਹੀ ਆ ਰਹੇ ਹਾਂ।
ਬਸ ਆਹੀ ਦੁੱਖ ਹੈ ਜੀ। ਬਸ ਆਮ ਆਦਮੀ ਪਾਰਟੀ ਨੂੰ ਨਾ ਪੈਸੇ ਦਿਓ ਜੀ, ਆਹ ਸਿੱਧੇ ਹੀ ਦੇ ਦਿਓ ਜੀ। ਉਸ ਦਿਨ ਵੀ ਰਾਜਨੀਤੀਆਂ ਕਰੀ ਗਏ ਜਾਖੜ ਸਾਹਿਬ, ਆਪਣੇ ਆਪ ਨੂੰ ਕਿਸਾਨ ਕਹਾਉਂਦੇ ਉਹ ਵੀ। ਬਿੱਟੂ ਉਹ ਗਾਲਾਂ ਕੱਢੀ ਗਏ ਮੈਨੂੰ ਉੱਥੇ। ਕੌਣ ਕੌਣ ਬੈਠੇ ਸੀ ਅੱਗੇ? Sunil Jakhar ਪ੍ਰਧਾਨ ਭਾਜਪਾ, Ravneet Bittu migrated to Bhajpa, Jai Inder Kaur migrated to Bhajpa, Fateh Jang Bajwa migrated to Bhajpa. ਉਹ 'ਚ ਮੈਨੂੰ ਭਾਜਪਾ ਦਾ ਕੋਈ ਲੱਗਿਆ ਨਹੀਂ ਉੱਥੇ, ਸਾਰੇ ਤਾਂ ਕਾਂਗਰਸ ਬੈਠੀ ਸੀ ਅੱਗੇ। Manpreet Badal many times migrated to many parties. Sushil Rinku migrated from Aam Aadmi to Bhajpa. ਉਹ ਜਿਹੜੇ ਅਸਲੀ ਭਾਜਪਾ ਵਾਲੇ ਸੀ, ਉਹਨਾਂ ਉਹ ਚੌਥੀ ਪੰਜਵੀਂ ਲਾਈਨ 'ਚ ਬਿਠਾ ਰੱਖੇ ਸੀ ਵਿਚਾਰੇ। ਸਾਰੀ ਕਾਂਗਰਸ ਬੈਠੀ ਸੀ ਅੱਗੇ। Sunil Jakhar ਸਾਹਿਬ ਕੀ ਕੰਮ ਕਰਦੇ ਅੱਜ ਕੱਲ੍ਹ? ਅਸਤੀਫਾ ਵੀ ਦੇਤਾ, ਨਾ ਮੰਨਿਆ ਨਾ ਛੱਡਿਆ, ਹੁਣ ਨਾ ਇੱਧਰ ਦੇ ਨਾ ਇੱਧਰ ਦੇ। ਕਹਿੰਦੇ ਮੈਂ ਤਾਂ ਜਾਣਦਾ ਹੀ ਨਹੀਂ ਮੰਤਰੀਆਂ ਨੂੰ। ਫਿਰ ਜਾਣਦੇ ਕਿਉਂ ਨਹੀਂ ਜੀ? ਸਾਢੇ ਤਿੰਨ ਸਾਲ ਹੋ ਗਏ, ਅਸੀਂ ਅੱਗੇ ਵੀ ਗਾਹਾਂ ਆਵਾਂਗੇ। ਤੁਸੀਂ ਸਿੱਖ ਲਓ ਸਾਡੇ ਨਾਂ, ਹੁਣ ਨਾਮ ਸਿੱਖ ਲਓ। ਜੇ ਮੁੰਡੀਆਂ ਨੂੰ ਨਹੀਂ ਜਾਣਦੇ, ਭੱਠਲ ਤੋਂ ਪੁੱਛ ਲਓ, ਸਾਹਨੇਵਾਲ ਤੋਂ ਜਿਹਨਾਂ ਨੂੰ ਹਰਾਇਆ ਸੀ। ਸੋ ਇਹ ਕੋਈ ਕੋਈ ਬਹਾਨੇ ਨੇ ਕਿ ਮੈਂ ਤਾਂ ਜਾਣਦਾ ਹੀ ਨਹੀਂ ਜੀ। ਉਦੋਂ ਪਹਿਲਾਂ ਚੰਨੀ ਕਹਿੰਦਾ ਸੀ ਮੈਂ ਕਿਤੇ ਪ੍ਰਗਟ ਫੜ ਲਿਆ ਜੀ, ਹੱਲੇ ਪਏ ਨੇ ਜੀ।
ਭਾਜਪਾ ਵੱਲੋਂ ਹੜ੍ਹ ਪੀੜਤਾਂ ਲਈ ਦੇਸ਼ ਭਰ ਤੋਂ ਇਕੱਠੀ ਕੀਤੀ ਗਈ ਰਾਹਤ ਸਮੱਗਰੀ ਦੇ ਸੱਠ ਟਰੱਕ ਅੱਜ ਜਲੰਧਰ ਪਹੁੰਚ ਗਏ। ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਨੇ ਇਸ ਮੌਕੇ ਕਿਹਾ ਕਿ ਕੱਲ੍ਹ ਰਾਹਤ ਸਮੱਗਰੀ ਨਾਲ ਭਰੀ ਇੱਕ ਟ੍ਰੇਨ ਵੀ ਪੰਜਾਬ ਪਹੁੰਚ ਰਹੀ ਹੈ। ਬਿੱਟੂ ਨੇ ਕਿਹਾ ਕਿ ਭਾਜਪਾ ਵੱਲੋਂ ਹੜ੍ਹ ਪੀੜਤਾਂ ਦੀ ਹਰ ਸੰਭਵ ਮਦਦ ਕੀਤੀ ਜਾਏਗੀ। ਇਸ ਦੇ ਨਾਲ ਬਿੱਟੂ ਨੇ ਇਲਜ਼ਾਮ ਲਗਾਏ ਕਿ ਕਾਂਗਰਸ ਤੇ ਆਮ ਆਦਮੀ ਪਾਰਟੀ ਪ੍ਰਧਾਨ ਮੰਤਰੀ ਮੋਦੀ ਨੂੰ ਪੰਜਾਬ ਤੋਂ ਦੂਰ ਰੱਖਣਾ ਚਾਹੁੰਦੇ ਨੇ।
ਉਹਨਾਂ ਕਿਹਾ ਕਿ ਪਿਛਲੀ ਸਰਕਾਰ 'ਚ ਚਰਨਜੀਤ ਸਿੰਘ ਚੰਨੀ ਨੇ ਪ੍ਰਧਾਨ ਮੰਤਰੀ ਦਾ ਰਾਹ ਰੋਕਿਆ ਤੇ ਹੁਣ ਆਪ ਲੀਡਰਾਂ ਵੱਲੋਂ ਪੰਜਾਬੀ ਤੇ ਹਿੰਦੀ ਦੇ ਨਾਮ ਤੇ ਵਿਵਾਦ ਕੀਤਾ ਜਾ ਰਿਹਾ ਹੈ। ਬਿੱਟੂ ਨੇ ਕਿਹਾ ਕਿ ਪ੍ਰਧਾਨ ਮੰਤਰੀ ਨਾਲ ਗੱਲ ਕਰਨ ਲਈ ਮਾਨ ਸਰਕਾਰ ਦਾ ਕੋਈ ਕਾਬਲ ਮੰਤਰੀ ਮੀਟਿੰਗ 'ਚ ਮੌਜੂਦ ਨਹੀਂ ਸੀ।
ਅੱਜ ਪੰਜਾਬ ਦੇ ਨਾਲ ਸਾਰੇ ਖੜੇ ਆ। ਇਹ ਮੈਂ ਗੱਲ ਇੱਕ ਜ਼ਰੂਰ ਕਹਿਣੀ ਚਾਹੁੰਦਾ, ਇਹ ਹਮੇਸ਼ਾ ਚਾਹੇ ਉਹ ਚਰਨਜੀਤ ਚੰਨੀ ਕਾਂਗਰਸ ਪਾਰਟੀ ਸੀ, ਚਾਹੇ ਆ ਹੁਣ ਆਮ ਆਦਮੀ ਪਾਰਟੀ, ਇਹਨਾਂ ਦਾ ਇੱਕੋ ਹੀ ਕੰਮ ਆ ਵੀ ਪੰਜਾਬ ਤੋਂ ਕਿਵੇਂ Narendra Modi ਜੀ ਨੂੰ ਕਿਵੇਂ ਦੂਰ ਰੱਖੀਏ। ਉਹ ਜ਼ਹਿਰ ਹਮੇਸ਼ਾ ਇਹ ਬੀਜਦੇ ਰਹਿੰਦੇ ਆ। ਜਦੋਂ ਵੀ ਉਹਨਾਂ ਦਾ ਦਿਲ ਪੰਜਾਬ ਲਈ ਧੜਕਦਾ ਏ, ਉਹ ਪੰਜਾਬ ਲਈ ਵੱਧ ਤੋਂ ਵੱਧ ਕਰਨਾ ਚਾਹੁੰਦੇ ਆ, ਪਰ ਇਹ ਕੀ ਕਰਦੇ ਆ? ਜਿਵੇਂ ਪਹਿਲਾਂ ਆਏ ਫਿਰੋਜ਼ਪੁਰ ਚੰਨੀ ਨੇ ਮੂਹਰੇ ਪੁਲਿਸ ਲਾ ਕੇ ਰੋਕਿਆ ਵੀ ਜਾ ਨਾ ਸਕਣ, ਤੇ ਕੱਲ ਵੀ ਪਰਸੋਂ ਵੀ ਜਦੋਂ ਅਸੀਂ ਇਕੱਠੇ ਸੀ, ਜਦੋਂ ਅਨਾਉਂਸਮੈਂਟ ਕਰ ਰਹੇ ਸੀ ਤੇ ਬਾਹਰ ਆ ਕੇ ਮੰਤਰੀਆਂ ਨੇ ਕੀ ਕਲੇਸ਼ ਪਾਇਆ। ਇਹਦਾ ਮਤਲਬ ਤੁਹਾਡੀ ਹਉਮੈ ਵੱਡੀ ਹੋ ਗਈ। ਤੁਹਾਨੂੰ ਇਹ ਨਹੀਂ ਵੀ ਪੰਜਾਬ ਨੂੰ ਕੁਝ, ਤੁਸੀਂ ਇਹ ਕਹੋ ਵੀ ਜੀ ਸੋਲਾਂ ਸੌ ਕਰੋੜ ਰੁਪਈਆ ਬਹੁਤ ਧੰਨਵਾਦ ਤੇ ਸੋਲਾਂ ਹਜ਼ਾਰ ਕਰੋੜ ਰੁਪਈਆ ਹੋਰ ਦਿਓ। ਤੁਸੀਂ ਕਿਸ ਗੱਲ ਤੇ ਜਾਣਬੁੱਝ ਕੇ ਪੰਜਾਬੀ ਦੀ, ਹਿੰਦੀ ਦੀ ਗੱਲਾਂ ਛੇੜ ਕੇ ਨਾ ਤੁਸੀਂ ਵੱਡੇ ਹੋ ਗਏ, ਪੰਜਾਬ ਦੇ ਲੋਕਾਂ ਨਾਲੋਂ ਤੁਸੀਂ ਵੱਡੇ ਹੋ ਗਏ। ਜਦੋਂ ਪ੍ਰਧਾਨ ਮੰਤਰੀ ਜੀ ਇੱਕ ਐਡੀ ਔਖੀ ਘੜੀ ਦੇ ਵਿੱਚ ਸਾਡੇ ਆਏ ਆ, ਆਪਾਂ ਤਾਂ ਕਿਸੇ ਕਿਸੇ ਮੈਂ ਸ਼ਬਦ ਨਹੀਂ ਵਰਤਣਾ ਚਾਹੁੰਦਾ, ਉਹ ਵੀ ਜੇ ਘਰੇ ਆਏ, ਉਹ ਯਾਰ ਸਾਡਾ ਦੇਸ਼ ਦਾ ਪ੍ਰਧਾਨ ਮੰਤਰੀ ਹੈ, ਤੁਸੀਂ ਬਾਹਰ ਕਲੇਸ਼ ਪਾਉਂਦੇ ਹੋ। ਜੇ ਤੁਹਾਨੂੰ ਮਾੜੀ ਜਿਹੀ ਵੀ, ਜੇ ਤੁਹਾਨੂੰ ਮਾੜਾ ਜਿਹਾ ਵੀ ਇਸ ਗੱਲ ਦਾ ਹੁੰਦਾ ਤੇ ਤੁਹਾਡਾ ਮੁੱਖ ਮੰਤਰੀ ਆ ਜਿਹੜਾ, ਉਹ ਬਿਮਾਰੀ ਆਪ ਦੀ ਕੀ ਕਰਨੀ ਆ ਜੀ ਪੰਜਾਬ ਦੇ ਲਈ? ਆਪ ਜਿੱਦਣ ਪ੍ਰਧਾਨ ਮੰਤਰੀ ਜੀ ਇੱਥੇ ਖੜੇ ਹੁੰਦੇ ਆ, ਦੂਜੇ ਦਿਨ ਛੁੱਟੀ ਲਈ ਲਈ ਹੁਣ ਉੱਥੇ ਬਿਲਕੁਲ ਆਪ ਦੇ ਫਾਈਨਾਂਸ ਮਿਨਿਸਟਰ ਨੂੰ ਆਉਣਾ ਚਾਹੀਦਾ ਸੀ, ਗੱਲ ਕਰਨੀ ਚਾਹੀਦੀ ਸੀ। ਉੱਥੇ ਅਮਨ ਅਰੋੜਾ ਜੀ ਜਿਹੜੇ ਪ੍ਰਧਾਨ ਨੇ ਵੀ ਆਪਣੇ ਆਮ ਆਦਮੀ ਪਾਰਟੀ ਦੇ ਤੇ ਮੰਤਰੀ ਨੇ ਮੇਨ, ਉਹਨਾਂ ਨੂੰ ਆ ਕੇ ਪ੍ਰਾਈਮ ਮਿਨਿਸਟਰ ਨਾਲ ਗੱਲ ਕਰਨੀ ਚਾਹੀਦੀ ਸੀ। ਉੱਥੇ ਬਿਲਕੁਲ ਕਿਸੇ ਮੰਤਰੀ ਐਸਾ ਨਹੀਂ ਸੀ ਜਿਹੜਾ ਕਿ ਕੋਈ ਪ੍ਰਧਾਨ ਮੰਤਰੀ ਜੀ ਨਾਲ ਗੱਲ ਕਰ ਸਕੇ।
ਪੰਜਾਬ ਭਾਜਪਾ ਪ੍ਰਧਾਨ Sunil Jakhar ਨੇ ਮੁੱਖ ਮੰਤਰੀ ਮਾਨ ਉੱਤੇ ਆਪਣੀ ਜ਼ਿੰਮੇਵਾਰੀ ਤੋਂ ਭੱਜਣ ਦਾ ਇਲਜ਼ਾਮ ਲਗਾਇਆ ਹੈ। ਜਾਖੜ ਨੇ ਕਿਹਾ ਕਿ ਬਹੁਤ ਮੁਸ਼ਕਲ ਸਮਾਂ ਸਾਡੇ ਸਾਹਮਣੇ ਖੜਾ ਏ। ਇਹ ਸਮਾਂ ਸਿਆਸਤ ਕਰਨ ਦਾ ਨਹੀਂ, ਪਰ ਮੁੱਖ ਮੰਤਰੀ Bhagwant Mann ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਜਾਖੜ ਅਨੁਸਾਰ Bhagwant Mann ਨੇ ਕਿਹਾ ਸੀ ਕਿ ਸੱਠ ਹਜ਼ਾਰ ਕਰੋੜ ਦਾ ਬਕਾਇਆ ਕੇਂਦਰ ਸਰਕਾਰ ਵੱਲ ਬਾਕੀ ਹੈ। ਸੀਐਮ ਨੂੰ ਅੱਠ ਅਤੇ ਸੱਠ ਹਜ਼ਾਰ ਕਰੋੜ ਰੁਪਏ 'ਚ ਫਰਕ ਨਹੀਂ ਪਤਾ। ਜੋ ਮੰਗ ਪੱਤਰ ਕੇਂਦਰ ਨੂੰ ਦਿੱਤਾ, ਜਿਸ ਵਿੱਚ ਪ੍ਰਤੀਕਾਤਮਕ ਚੀਜ਼ਾਂ ਨੂੰ ਦਰਸਾਇਆ ਗਿਆ, ਜਿਨ੍ਹਾਂ ਚੀਜ਼ਾਂ ਦੇ ਟੈਂਡਰ ਤੱਕ ਨਹੀਂ ਲੱਗੇ ਉਹਨਾਂ ਦੇ ਪੈਸੇ ਵੀ ਜੋੜ ਕੇ ਰਕਮ ਦੱਸੀ ਜਾ ਰਹੀ ਹੈ।
ਮੈਂ ਨਹੀਂ ਸੀ ਚਾਹੁੰਦਾ, ਕਿਉਂਕਿ ਪਹਿਲਾਂ ਜਦੋਂ ਦੌਰਾ ਮੈਂ ਕੀਤਾ ਹੈ, ਸਭ ਤੋਂ ਪਹਿਲਾਂ ਅਜਨਾਲਾ ਇਲਾਕੇ ਦੇ ਅੰਦਰ ਜਾਣ ਦਾ ਮੈਨੂੰ ਮੌਕਾ ਮਿਲਿਆ। ਉਸ ਦਿਨ ਅੰਮ੍ਰਿਤਸਰ ਦੇ ਅੰਦਰ ਸ਼ਾਮ ਨੂੰ ਪ੍ਰੈਸ ਕਾਨਫਰੰਸ ਕਰਦੇ ਹੋਏ ਮੈਂ ਬੇਨਤੀ ਕੀਤੀ ਸੀ ਸਾਰਿਆਂ ਨੂੰ, ਮੈਂ ਕਿਹਾ ਆਹ ਸਮਾਂ ਕਿਸੇ ਵੀ ਰਾਜਨੀਤੀ ਕਰਨ ਦਾ ਨਹੀਂ। ਅੱਜ ਤਾਂ ਸਿਰਫ ਮੈਂ ਪੰਜਾਬ ਦੇ ਮੁੱਖ ਮੰਤਰੀ Bhagwant Mann ਜੀ ਨੂੰ ਯਾਦ ਕਰਾਉਣ ਆਇਆ ਵੀ ਤੁਸੀਂ ਮੁੱਖ ਮੰਤਰੀ ਹੋ ਪੰਜਾਬ ਦੇ, ਆਪਣੀ ਜ਼ਿੰਮੇਵਾਰੀ ਸੰਭਾਲੋ, ਇਹਨੂੰ ਆਊਟਸੋਰਸ ਨਾ ਕਰੋ। ਤੁਹਾਨੂੰ ਲੋਕਾਂ ਨੇ ਬਣਾਇਆ ਹੈ, ਜ਼ਿੰਮੇਵਾਰੀ ਸਮਝ ਕੇ ਉਸ ਜ਼ਿੰਮੇਵਾਰੀ ਨਿਭਾਓ। ਸਾਰਾ ਪੰਜਾਬ ਤੁਹਾਡੇ ਨਾਲ ਖੜਾ ਹੈ। ਇਨਫੈਕਟ ਉਸ ਦਿਨ ਤਾਂ ਮੈਂ ਇਸ ਹੱਦ ਤੱਕ ਚਲਿਆ ਗਿਆ, ਚਾਹੇ ਮੈਂ ਕਿਹਾ ਸਾਡੇ ਕਾਂਗਰਸ ਦੇ ਨਾਲ ਜਾਂ ਅਕਾਲੀਆਂ ਨਾਲ ਜਿਸ ਕਿਸਮ ਦੇ ਵੀ ਵਖਰੇਵੇਂ ਰਹੇ ਹੋਣਗੇ, ਪਰ ਮੈਂ ਉਹਨਾਂ ਦੇ ਬਿਹਾਫ ਤੇ ਵੀ ਕਹਿ ਸਕਦਾ ਵੀ ਸਾਰੇ ਸਾਰੀ ਪਾਰਟੀਆਂ ਤੁਹਾਡੇ ਨਾਲ ਖੜੀਆਂ, ਪੰਜਾਬ ਦੀ ਬਾਂਹ ਪਕੜੋ। ਪਰ ਜਿਸ ਕਿਸਮ ਦਾ ਰਵੱਈਆ ਪੰਜਾਬ ਸਰਕਾਰ ਦਾ ਰਿਹਾ, ਜਿਸ ਤਰ੍ਹਾਂ ਉਸ ਜਦੋਂ ਮੈਂ ਅਜਨਾਲੇ ਤੋਂ ਵਾਪਸ ਮੁੜ ਕੇ ਆਇਆ, ਮੈਂ ਇੱਕ ਚਿੱਠੀ ਪ੍ਰਧਾਨ ਮੰਤਰੀ ਜੀ ਨੂੰ ਲਿਖੀ ਕਿ ਪੰਜਾਬ ਨੂੰ ਅੱਜ ਕੇਂਦਰ ਦੀ ਲੋੜ ਹੈ, ਕੇਂਦਰ ਸਾਡੀ ਆ ਕੇ ਬਾਂਹ ਪਕੜੇ। ਉਸ ਦੇ ਦੋ ਦਿਨ ਦੇ ਬਾਅਦ ਮੁੱਖ ਮੰਤਰੀ ਸਾਹਿਬ ਨੇ ਇੱਕ ਸਤੰਬਰ ਨੂੰ ਚਿੱਠੀ ਲਿਖੀ ਪ੍ਰਧਾਨ ਮੰਤਰੀ ਨੂੰ। ਉਸੇ ਦਿਨ ਮੇਰੇ ਦਿਮਾਗ 'ਚ ਖਟਕ ਗਿਆ ਸੀ ਵੀ ਸਰਕਾਰ ਸੰਜੀਦਾ ਹੈ ਨਹੀਂ, ਸੀਰੀਅਸ ਹੈ ਨਹੀਂ। ਉਸ ਚਿੱਠੀ 'ਚ ਪੰਜਾਬ ਦੀ ਔਕੜਾਂ ਦਾ, ਪੰਜਾਬ ਦੀ ਮੁਸੀਬਤ ਦਾ ਜਾਂ ਪੰਜਾਬ ਦੀ ਜਿਹੜੀ ਗਰਾਊਂਡ ਰਿਐਲਿਟੀ ਹੈ ਉਸ ਤੋਂ ਪਾਸੇ ਹਟ ਕੇ ਜਿਸ ਤਰ੍ਹਾਂ Bhagwant Mann ਜੀ ਦੀ ਇੱਕ ਆਦਤ ਹੈ, ਉਹਨਾਂ ਨੇ ਇੱਕ ਕੋਝਾ ਮਜ਼ਾਕ ਜਿਹਾ ਕੀਤਾ, ਜਿਹਦੇ ਵਿੱਚ ਉਹਨਾਂ ਨੇ ਪਾਤਾ ਵੀ ਸਾਨੂੰ ਸੱਠ ਹਜ਼ਾਰ ਕਰੋੜ ਰੁਪਈਆ ਸਾਡਾ ਪੰਜਾਬ ਦਾ ਤੁਹਾਡੇ ਕਨੀ ਬੋਲਦਾ, ਉਹ ਸਾਡਾ ਭੇਜੋ। ਕਿੱਥੋਂ ਆਇਆ ਸੱਠ ਹਜ਼ਾਰ ਕਰੋੜ ਰੁਪਈਆ? ਕਿਉਂਕਿ ਉਸ ਇੱਕ ਤਰੀਕ ਤੋਂ ਪਹਿਲਾਂ ਕਿਸੇ ਨੇ ਸੱਠ ਹਜ਼ਾਰ ਦਾ ਅੰਕੜਾ ਨਹੀਂ ਸੀ ਸੁਣਿਆ। ਅੱਠ ਤੇ ਸੱਠ ਦੇ ਅੰਦਰ ਬੜਾ ਫਰਕ ਹੁੰਦਾ ਸਭ। ਅੱਠ ਹਜ਼ਾਰ ਵਾਲੀ ਗੱਲ ਤਾਂ ਹੁੰਦੀ ਸੀ ਵੀ ਅੱਠ ਹਜ਼ਾਰ ਸਾਡਾ ਬਕਾਇਆ ਪਿਆ ਜੀ ਆਰਡੀਐਫ ਦਾ, ਜਿਹਦਾ ਸੁਪਰੀਮ ਕੋਰਟ 'ਚ ਚਰਚਾ ਹੁੰਦੀ ਹੈ, ਸੁਪਰੀਮ ਕੋਰਟ 'ਚ ਕੇਸ ਗਿਆ, ਰੋਜ਼ ਉਹਦੀ ਗੱਲ ਆ ਜਾਂਦੀ ਹੈ, ਉਹ ਉਹਦੇ ਤੇ ਆ ਕੇ ਖੜ ਜਾਂਦਾ ਵੀ ਅੱਠ ਹਜ਼ਾਰ ਕਰੋੜ ਰੁਪਏ ਸਾਡਾ ਬਕਾਇਆ ਹੈ। ਪਰ ਅੱਠ ਤੇ ਸੱਠ ਦੇ ਅੰਦਰ ਬੜਾ ਫਰਕ ਹੁੰਦਾ ਹੈ। ਮੈਂ ਕਿਹਾ ਸ਼ਾਇਦ ਇਹਨਾਂ ਨੂੰ ਇੱਕ ਸੱਠ ਹਜ਼ਾਰ ਵਾਲੀ ਆਦਤ ਹੀ ਹੈ, ਕਿਉਂਕਿ ਯਾਦ ਕਰੋ ਉਹ ਉਹੀ ਸੱਠ ਹਜ਼ਾਰ ਹੈ। ਸੱਠ ਹਜ਼ਾਰ ਦਾ ਵਾਲੀ ਫਿਗਰ ਦੀ ਗੱਲ ਕਰਦਾ ਸਾਹਿਬ, ਸੱਠ ਹਜ਼ਾਰ ਦਾ ਅੰਕੜਾ ਕੇਜਰੀਵਾਲ ਸਾਹਿਬ ਨੇ ਚਾਲੂ ਕੀਤਾ ਸੀਗਾ। ਚਾਲੀ ਹਜ਼ਾਰ ਰੁਪਈਆ ਐਕਸਾਈਜ਼ ਦੇ ਠੇਕਿਆਂ ਚੋਂ ਕੱਢ ਕੇ ਲਿਆਉਂਗਾ ਮੈਂ ਤੇ ਵੀਹ ਹਜ਼ਾਰ ਰੁਪਈਆ ਮੈਂ ਰੇਤੇ ਵਾਲੇ ਕੰਮ ਚੋਂ ਕੱਢ ਕੇ ਲਿਆਉਂਗਾ, ਸੱਠ ਹਜ਼ਾਰ ਕਰੋੜ ਨਾਲ ਪੰਜਾਬ ਦਾ ਹੁਨਿਆਰਾ ਬਦਲ ਦਿਆਂਗੇ।
ਸ਼੍ਰੋਮਣੀ Akali Dal ਦੇ ਸੀਨੀਅਰ ਆਗੂ ਡਾਕਟਰ ਦਲਜੀਤ ਸਿੰਘ ਚੀਮਾ ਨੇ ਕੇਂਦਰ ਅਤੇ ਪੰਜਾਬ ਸਰਕਾਰ ਦੇ ਰੇੜਕੇ 'ਚ ਪੰਜਾਬ ਦਾ ਨੁਕਸਾਨ ਹੋਣ ਦੀ ਗੱਲ ਕਹੀ ਹੈ। ਇੱਕ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਡਾਕਟਰ ਚੀਮਾ ਨੇ ਕਿਹਾ ਕਿ ਬਾਰਾਂ ਹਜ਼ਾਰ ਕਰੋੜ ਰੁਪਏ ਦੇ ਡਿਜ਼ਾਸਟਰ ਰਿਲੀਫ ਫੰਡ ਨੂੰ ਲੈ ਕੇ ਕੇਂਦਰ ਤੇ ਪੰਜਾਬ ਸਰਕਾਰ ਵੱਲੋਂ ਸਿਆਸਤ ਕੀਤੀ ਜਾ ਰਹੀ ਹੈ। ਪੰਜਾਬ ਇਸ ਵੇਲੇ ਬੇਹੱਦ ਨਾਜ਼ੁਕ ਦੌਰ ਚੋਂ ਨਿਕਲ ਰਿਹਾ ਹੈ, ਇਸ ਲਈ ਇਹ ਸਮਾਂ ਸਿਆਸਤ ਦਾ ਨਹੀਂ ਸਗੋਂ ਪੰਜਾਬੀਆਂ ਨਾਲ ਖੜਨ ਦਾ ਹੈ। ਚੀਮਾ ਨੇ ਕਿਹਾ ਕਿ ਪੰਜਾਬ ਦੇ ਹੜ੍ਹ ਪੀੜਤਾਂ ਨੂੰ ਤੁਰੰਤ ਮਦਦ ਦੀ ਲੋੜ ਹੈ। ਹੜ੍ਹ ਪ੍ਰਭਾਵਿਤ ਲੋਕਾਂ ਨੂੰ ਮੁਆਵਜ਼ਾ ਦੇਣ ਦੇ ਨਾਲ ਹੀ ਸਰਕਾਰ ਨੂੰ ਬੰਨ ਬੰਨਣ ਦੀ ਜ਼ਰੂਰਤ ਹੈ ਤੇ ਇਸ ਪਾਸੇ ਵੱਲ ਧਿਆਨ ਦੇਣਾ ਚਾਹੀਦਾ ਹੈ।
ਇਸ ਕਰਕੇ ਮੈਂ ਸਰਕਾਰ ਨੂੰ ਵੀ ਕਹਿਣਾ ਚਾਹੁੰਦਾ, ਕੇਂਦਰ ਸਰਕਾਰ ਨੂੰ, ਵੀ ਆਹ ਜਿਹੜਾ ਤੁਸੀਂ ਰੇੜਕਾ ਪਾ ਕੇ ਬਹਿ ਗਏ ਨਾ ਬਾਰਾਂ ਹਜ਼ਾਰ ਕਰੋੜ ਦਾ, ਇਹਦੇ ਨਾਲ ਕਿਰਪਾ ਕਰਕੇ ਪੰਜਾਬ ਦਾ ਨੁਕਸਾਨ ਜਿਹੜਾ ਉਹ ਨਾ ਕਰੋ। ਪੰਜਾਬ ਹਮੇਸ਼ਾ ਹਰ ਔਖੇ ਵੇਲੇ ਦੇਸ਼ ਦੇ ਨਾਲ ਖੜਾ, ਭਾਵੇਂ ਉਹ ਖੇਤੀ ਦੇ ਉਦੋਂ ਅਨਾਜ ਦੀ ਘਾਟ ਸੀ ਤੇ ਉਦੋਂ ਵੀ ਆਪਣਾ ਨੁਕਸਾਨ ਕਰਕੇ ਕਿਸਾਨ ਨੇ ਖੇਤੀ ਦੇ ਅਨਾਜ ਭੰਡਾਰ ਭਰੇ। ਤੇ ਜੇ ਸਰਹੱਦ ਦੇ ਉੱਤੇ ਕੋਈ ਜੰਗ ਲੱਗਦੀ ਹੈ ਤੇ ਉੱਥੇ ਵੀ ਸਾਰੇ ਇਹ ਬਾਰਡਰ ਦੇ ਲੋਕ ਹੁੰਦੇ ਆ ਜਿਹੜੇ ਛਾਤੀਆਂ ਡਾਹ ਕੇ ਉੱਥੇ ਖੜਦੇ ਆ, ਪੰਜਾਬੀ ਬਹਾਦਰਾਂ ਵਾਂਗੂ ਖੜਦੇ ਆ। ਤੇ ਏਡੀ ਵੱਡੀ ਸਜ਼ਾ ਜਿਹੜੀ ਆ ਹੁਣ ਪੰਜਾਬ ਨੂੰ ਦੋਨੇ ਸਰਕਾਰਾਂ ਰਲ ਕੇ ਨਾ ਦੇਣ। ਇਸ ਕਰਕੇ ਤੁਰੰਤ ਫੰਡ ਜਿਹੜੇ ਆ ਉਹ ਰਿਲੀਜ਼ ਕੀਤੇ ਜਾਣ, ਇੰਟਰਮ ਰਿਲੀਫ, ਅੰਤਰਮ ਰਾਹਤ ਤੁਰੰਤ ਦਿੱਤੀ ਜਾਵੇ, ਤੁਸੀਂ ਬੰਨਾਂ ਦੇ ਪਾੜ ਜਿਹੜੇ ਆ ਉਹ ਤੁਰੰਤ ਪੂਰੇ ਜਾਣ ਤੇ ਜਿਹੜਾ ਮੁਆਵਜ਼ਾ ਜੋ ਲੋਕਾਂ ਦਾ ਬਣਦਾ ਉਹ ਦਿੱਤਾ ਜਾਵੇ, ਪਾਣੀ ਕੱਢਣ ਦੇ ਪ੍ਰਬੰਧ ਕੀਤੇ ਜਾਣ। ਇਹ ਸਾਡੀ ਸਾਰਿਆਂ ਦੀ ਅੱਜ ਦੋਨਾਂ ਸਰਕਾਰਾਂ ਨੂੰ ਜਿਹੜੀ ਹੈ ਉਹ ਬੇਨਤੀ ਹੈ, ਕਿਉਂਕਿ ਨਹੀਂ ਤਾਂ ਫਿਰ ਲੋਕਾਂ ਕੋਲ ਕੋਈ ਤਰੀਕਾ ਹੁੰਦਾ ਕਿ ਜੇ ਇਸ ਹਾਲਤ ਦੇ ਵਿੱਚ ਵੀ ਲੋਕਾਂ ਨਾਲ ਨਹੀਂ ਖੜੋਗੇ ਤੇ ਫਿਰ ਤੁਹਾਨੂੰ ਵੀ ਕਿਸੇ ਨੇ ਪਿੰਡਾਂ 'ਚ ਨਹੀਂ ਵੜਨ ਦੇਣਾ, ਫਿਰ ਉਹਦੇ ਵਾਸਤੇ ਵੀ ਤਿਆਰ ਹੋ ਜਾਓ। ਇਸ ਕਰਕੇ ਬੈਟਰ ਹੈ ਕਿ ਤੁਸੀਂ ਆਪਣਾ ਰੋਲ ਜਿਹੜਾ ਉਹ ਪਲੇ ਕਰੋ। ਦੇਖੋ, ਗੱਲ ਹੈ ਵੀ ਸ਼੍ਰੋਮਣੀ Akali Dal ਤਾਂ ਸੱਚੇ ਦਿਲੋਂ ਕਿਸਾਨੀ ਦੀ ਸੇਵਾ ਦੇ ਵਿੱਚ, ਹੜ੍ਹ ਪ੍ਰਭਾਵਿਤ ਲੋਕਾਂ ਦੀ ਸੇਵਾ ਦੇ ਵਿੱਚ, ਖੇਤ ਮਜ਼ਦੂਰਾਂ ਦੀ ਸੇਵਾ ਦੇ ਵਿੱਚ ਲੱਗਿਆ ਹੋਇਆ। ਜਦੋਂ ਕੋਈ ਸੂਬੇ ਦਾ ਮੁੱਖ ਮੰਤਰੀ ਬਣ ਜਾਂਦਾ ਨਾ ਤੇ ਕੋਈ ਵੀ ਇਹਨਾਂ ਵੱਡੀਆਂ ਮੁਸੀਬਤਾਂ ਦੇ ਵਿੱਚ ਹਿੱਸਾ ਪਾ ਰਿਹਾ ਹੋਵੇ ਤੇ ਉਹਦੇ ਮੂੰਹ ਤੋਂ ਦੋ ਸ਼ਬਦ ਘੱਟੋ ਘੱਟ ਐਪਰੀਸ਼ੀਏਸ਼ਨ ਦੇ ਜੇ ਨਾ ਨਿਕਲਣ ਤਾਂ ਮੈਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਕਿ ਚੁੱਪ ਰਹਿਣਾ ਉਹ ਤੋਂ ਹਜ਼ਾਰ ਗੁਣਾ ਬੈਟਰ ਹੋਏਗਾ, ਕਿਉਂਕਿ ਫਰਜ਼ ਤਾਂ ਤੁਹਾਡਾ ਬਣਦਾ ਕਿ ਭਾਵੇਂ ਕੋਈ ਦੂਜੀ ਸਟੇਟ ਚੋਂ ਆ ਕੇ, ਭਾਵੇਂ ਇੱਕ ਟਰਾਲੀ ਕੋਈ ਆ ਕੇ ਰਾਸ਼ਨ ਦੀ ਦੇ ਰਿਹਾ, ਭਾਵੇਂ ਕੋਈ ਤੂੜੀ ਦੀ ਟਰਾਲੀ ਲੈ ਕੇ ਕਿਤੇ ਜਾ ਰਿਹਾ, ਤੇ ਤੁਸੀਂ ਸਾਰਿਆਂ ਦੀਆਂ ਸੇਵਾਵਾਂ ਐਕਨੋਲਜ ਕਰੋ। ਕੰਮ ਇਹ ਤੁਹਾਡਾ ਸੀ ਜਿਹੜਾ ਸ਼੍ਰੋਮਣੀ Akali Dal ਕਰ ਰਿਹਾ, SGPC ਕਰ ਰਹੀ ਹੈ, ਧਾਰਮਿਕ ਜਥੇਬੰਦੀਆਂ ਕਰ ਰਹੀਆਂ।
ਪੰਜਾਬ ਦੇ ਹੜ੍ਹ ਪੀੜਤਾਂ ਨੂੰ ਨਗਦ ਰਾਸ਼ੀ ਵੰਡਣ ਤੇ ਸੋਸ਼ਲ ਮੀਡੀਆ ਤੇ ਕੁਝ ਲੋਕਾਂ ਵੱਲੋਂ ਸ਼੍ਰੋਮਣੀ Akali Dal ਦੇ ਪ੍ਰਧਾਨ Sukhbir Badal ਤੇ ਸਵਾਲ ਚੁੱਕੇ ਜਾ ਰਹੇ ਸਨ। Akali Dal ਦੇ ਬੁਲਾਰੇ ਅਰਸ਼ਦੀਪ ਸਿੰਘ ਕਲੇਰ ਨੇ ਇਸ ਉੱਤੇ ਆਪਣੀ ਪ੍ਰਤੀਕਿਰਿਆ ਦਿੱਤੀ ਹੈ। ਕਲੇਰ ਨੇ ਕਿਹਾ ਕਿ ਪੰਜਾਬ ਇਸ ਵੇਲੇ ਵੱਡੀ ਤਰਾਸਦੀ ਦਾ ਸਾਹਮਣਾ ਕਰ ਰਿਹਾ ਹੈ। ਹੜ੍ਹ ਪੀੜਤਾਂ ਨੂੰ ਤੁਰੰਤ ਮਦਦ ਦੀ ਲੋੜ ਹੈ। ਅਜਿਹੇ 'ਚ ਉਹਨਾਂ ਨੂੰ ਚੈੱਕ ਭੇਂਟ ਕਰਨਾ ਸਹੀ ਨਹੀਂ ਹੈ। ਕਲੇਰ ਨੇ ਕਿਹਾ ਕਿ ਹੜ੍ਹ ਪੀੜਤਾਂ ਨੂੰ ਰਾਹਤ ਦੇਣ ਦਾ ਕੰਮ ਕੇਂਦਰ ਤੇ ਪੰਜਾਬ ਸਰਕਾਰ ਦਾ ਏ। ਇਹ ਦੋਵੇਂ ਸਰਕਾਰਾਂ ਆਪਣੇ ਫਰਜ਼ ਨਿਭਾਉਣ 'ਚ ਨਾਕਾਮ ਰਹੀਆਂ ਨੇ। ਅਜਿਹੇ 'ਚ ਜੇਕਰ Akali Dal ਲੋਕਾਂ ਦੀ ਮਦਦ ਕਰ ਰਿਹਾ ਏ ਤਾਂ ਉਸ ਉੱਤੇ ਕਿਸੇ ਨੂੰ ਇਤਰਾਜ਼ ਨਹੀਂ ਹੋਣਾ ਚਾਹੀਦਾ।
ਦੇਖੋ, ਜਿੱਥੇ ਸ਼੍ਰੋਮਣੀ Akali Dal ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਹੋਣ, ਸ਼੍ਰੋਮਣੀ Akali Dal ਦੀ ਸਮੁੱਚੀ ਲੀਡਰਸ਼ਿਪ ਤੇ ਵਰਕਰ ਸਹਿਬਾਨ ਜਗ੍ਹਾ ਜਗ੍ਹਾ ਤੇ ਪਹੁੰਚ ਕੇ ਹੜ੍ਹ ਪੀੜਤਾਂ ਦੀ ਸੇਵਾ ਦੇ ਵਿੱਚ ਰੁੱਝੇ ਨੇ, ਉੱਥੇ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਕਿ ਕੁਝ ਐਸੇ ਲੋਕ ਨੇ ਜਿਹੜੇ ਆਪਦਾ ਦੇ ਵਿੱਚ ਵੀ ਅਵਸਰ ਲੱਭ ਰਹੇ ਤੇ ਉਹ ਕੋਈ ਮੌਕਾ ਨਹੀਂ ਖੁੰਝਾਉਂਦੇ ਬੇਵਜ੍ਹਾ ਸ਼੍ਰੋਮਣੀ Akali Dal ਨੂੰ ਬਦਨਾਮ ਕਰਨ ਦਾ, ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਸਾਡੀ ਸਿਰਮੌਰ ਸੰਸਥਾ ਹੈ, ਜਿਹਨੇ ਕੱਲ ਵੀ ਇੱਕ ਵੱਡਾ ਐਲਾਨ ਕੀਤਾ ਅੱਠ ਲੱਖ ਲੀਟਰ ਡੀਜ਼ਲ ਦੀ ਸੇਵਾ ਤੇ ਕਿਸਾਨਾਂ ਲਈ ਜਿਹੜੇ ਹੜ੍ਹ ਪ੍ਰਭਾਵਿਤ ਨੇ ਉਹਨਾਂ ਲਈ ਬੀਜ ਦੀ ਸੇਵਾ। ਸੋ ਐਸੀਆਂ ਸੰਸਥਾਵਾਂ ਦੇ ਉੱਤੇ ਵੀ ਇਹ ਲੋਕ ਸਵਾਲੀਆ ਨਿਸ਼ਾਨ ਖੜਾ ਕਰ ਰਹੇ, ਕਿਉਂਕਿ ਸਰਕਾਰਾਂ ਨਦਾਰਤ, ਇਹ ਕੰਮ ਸੀ ਸਰਕਾਰਾਂ ਦਾ, ਚਾਹੇ ਕੇਂਦਰ ਸਰਕਾਰ ਹੋਵੇ ਚਾਹੇ ਸੂਬੇ ਦੀ ਸਰਕਾਰ ਹੋਵੇ, ਇਹਨਾਂ ਨੇ ਲੋਕਾਂ ਦੀ ਸੇਵਾ ਕਰਨੀ ਸੀ। ਤੇ ਸਰਕਾਰਾਂ ਕਦੋਂ ਜਰਦੀਆਂ ਨੇ ਕਿ ਜੇ ਸਰਕਾਰਾਂ ਫੇਲ ਹੋ ਜਾਣ ਤੇ ਸ਼੍ਰੋਮਣੀ Akali Dal ਜਿਹੜੀ ਖੇਤਰੀ ਪਾਰਟੀ ਹੈ, ਜਿਹੜੀ ਪੰਜਾਬ ਦੀ ਰੂਹ ਹੈ, ਇਹ ਲੋਕਾਂ ਦੀ ਸੇਵਾ ਕਰੇ। ਸੋ ਸਰਕਾਰਾਂ ਦੇ ਬੰਦੇ ਹੁੰਦੇ ਨੇ, ਸਰਕਾਰਾਂ ਦੇ ਮੈਂ ਤਾਂ ਕਹਿੰਦਾ ਫੀਲੇ ਨੇ ਜਿਹੜੇ ਲੋਕ ਸ਼੍ਰੋਮਣੀ Akali Dal ਦੇ ਉੱਤੇ ਸਵਾਲ ਖੜੇ ਕਰ ਰਹੇ। ਪਰ ਮੈਂ ਸ਼੍ਰੋਮਣੀ Akali Dal ਦੇ ਵਰਕਰਾਂ ਨੂੰ ਇੱਕ ਸੰਦੇਸ਼ ਦੇਣਾ ਚਾਹੁੰਦਾ ਕਿ ਆਪਾਂ ਨਿਰੰਤਰ ਆਪਣੀ ਸੇਵਾ ਦੇ ਵਿੱਚ ਜੁਟੇ ਰਹਿਣਾ। ਇਹ ਲੋਕਾਂ ਦਾ ਜਵਾਬ ਦੇਣ ਨਾਲੋਂ ਆਪਾਂ ਸੇਵਾ ਦੇ ਨਾਲ ਇਹ ਲੋਕਾਂ ਦਾ ਜਵਾਬ ਦਈਏ, ਕਿਉਂਕਿ ਇਹਨਾਂ ਦੇ ਕੀ ਸਵਾਲ ਨੇ? ਕਹਿੰਦੇ ਜੀ ਸ਼੍ਰੋਮਣੀ Akali Dal ਦੇ ਪ੍ਰਧਾਨ ਜਾ ਕੇ ਨਗਦ ਪੈਸੇ ਫੜਾ ਰਹੇ। ਹੁਣ ਇਹਨਾਂ ਨੂੰ ਕੋਈ ਪੁੱਛਣ ਵਾਲਾ ਹੋਵੇ ਵੀ ਭਾਈ ਜਿੱਥੇ ਬੰਨ ਪੂਰਿਆ ਜਾਣਾ ਹੈ, ਜਿੱਥੇ ਸਾਡੇ ਪੰਜਾਬ ਦੇ ਨੌਜਵਾਨ ਪਾਣੀ ਦੇ ਵਿੱਚ ਖੜੇ ਨੇ, ਲਾਈਫ ਜੈਕਟਾਂ ਪਾਈਆਂ ਨੇ, ਉੱਥੇ ਟਰੈਕਟਰਾਂ ਦੇ ਵਿੱਚ ਡੀਜ਼ਲ ਪੈਣਾ, ਉੱਥੇ ਫਿਰ ਕੀ ਚੈੱਕ ਕੱਟ ਕੇ ਦਿਆ ਕਰੀਏ ਵੀ ਪਹਿਲਾਂ ਉਹ ਬੈਂਕ 'ਚ ਜਾਵੇ ਫਿਰ ਉਹ ਪੈਸਾ ਕੈਸ਼ ਹੋਵੇ। ਦੂਜਾ ਸਵਾਲ ਕੀ ਚੱਕਦੇ ਨੇ? ਕਹਿੰਦੇ ਜੀ ਸ਼੍ਰੋਮਣੀ Akali Dal ਦੇ ਪ੍ਰਧਾਨ ਨੇ ਪੈਸੇ ਦੇਣੇ ਸ਼ੁਰੂ ਕੀਤੇ, ਬਾਕੀ ਲੋਕਾਂ ਨੇ ਵੀ ਪੈਸੇ ਵੰਡਣੇ ਕਰਤੇ ਸ਼ੁਰੂ। ਚੰਗੀ ਗੱਲ, ਅਗਰ ਸ਼੍ਰੋਮਣੀ Akali Dal ਦੇ ਪ੍ਰਧਾਨ ਸਾਹਿਬ ਨੂੰ ਦੇਖ ਕੇ ਹੋਰ ਸੰਸਥਾਵਾਂ ਨੇ, ਹੋਰ ਵਿਅਕਤੀ ਵਿਸ਼ੇਸ਼ਾਂ ਨੇ ਪੰਜਾਬ ਦੀ ਇਸ ਆਪਦਾ ਦੇ ਵਿੱਚ ਲੋਕਾਂ ਦੀ ਮਦਦ ਲਈ ਪੈਸੇ ਦੇਣੇ ਸ਼ੁਰੂ ਕੀਤੇ ਨੇ, ਤੇ ਇਹ 'ਚ ਤਾਂ ਪੰਜਾਬੀਆਂ ਦਾ ਭਲਾ, ਭਾਈ ਤੁਹਾਡੇ ਕਿਉਂ ਢਿੱਡੀ ਪੀੜ ਹੋ ਰਹੀ? ਸੋ ਇਹ ਲੋਕਾਂ ਦਾ ਕੰਮ ਹੈ ਸਿਰਫ ਸੇਵਾ ਨੂੰ ਨਿੰਦਣਾ, ਕਿਉਂਕਿ ਆਪ ਇਹ ਕੁਝ ਕਰ ਨਹੀਂ ਸਕਦੇ। ਜਦੋਂ ਬੰਦਾ ਆਪ ਨਾ ਕੁਝ ਕਰ ਸਕਦਾ ਹੋਵੇ, ਆਪਣੀ ਕੋਈ ਕੰਟਰੀਬਿਊਸ਼ਨ ਨਾ ਹੋਵੇ, ਫਿਰ ਉਹ ਦੂਜਿਆਂ ਦੀ ਸੇਵਾ ਦੇ ਉੱਤੇ ਸਵਾਲ ਚੁੱਕ ਕੇ ਉਹ ਆਪਣੀ ਪ੍ਰੈਜ਼ੈਂਸ ਦਿਖਾਉਣੀ ਚਾਹੁੰਦਾ। ਸੋ ਮੇਰੀ ਸਮੁੱਚੇ ਸ਼੍ਰੋਮਣੀ Akali Dal ਦੇ ਵਰਕਰ ਸਾਹਿਬਾਨਾਂ ਨੂੰ ਬੇਨਤੀ ਹੈ ਕਿ ਭਾਈ ਜੇ ਤੁਹਾਡੇ ਇਲਾਕੇ ਦੇ ਵਿੱਚ ਵੀ ਕੋਈ ਐਸੇ ਨਿੰਦਕ ਨੇ, ਇਹਨਾਂ ਨੂੰ ਸੇਵਾ ਦੇ ਨਾਲ ਹੀ ਲੈ ਜਾਇਆ ਕਰੋ। ਉੱਥੇ ਇਹਨਾਂ ਨੂੰ ਇੱਕ ਪਾਸੇ ਕੁਰਸੀ ਦੇ ਕੇ ਠੰਡਾ ਪਾਣੀ ਪਿਲਾਇਆ ਕਰੋ ਕਿ ਜੀ ਪਾਣੀ ਪੀ ਪੀ ਕੇ ਸ਼੍ਰੋਮਣੀ Akali Dal ਦੀ ਸੇਵਾ ਨੂੰ ਭੰਡੋ, ਕਿਉਂਕਿ ਇਹ ਨਿੰਦਕਾਂ ਦੀ ਵੀ ਉੱਥੇ ਹਾਜ਼ਰੀ ਲੱਗ ਜੂਗੀ, ਇਹਨਾਂ ਦਾ ਕੰਮ ਵੀ ਹੁੰਦਾ ਰਹੂ ਤੇ ਲੋਕਾਂ ਨੂੰ ਵੀ ਦਿਖੂਗਾ ਕਿ ਕੌਣ ਸੇਵਾ ਕਰ ਰਿਹਾ ਤੇ ਕੌਣ ਭੰਡੀ ਪ੍ਰਚਾਰ ਕਰ ਰਿਹਾ। ਇਸ ਸਮੇਂ ਦੇ ਵਿੱਚ ਇਹ ਜਿਹੜੀ ਕੋਝੀ ਸਿਆਸਤ ਹੈ, ਇਹ ਸਿਆਸਤ ਪੰਜਾਬ ਦੇਖ ਰਿਹਾ ਤੇ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਕਦੇ ਮਾਫ ਨਹੀਂ ਕਰਨਾ।
ਪੰਜਾਬ ਸਰਕਾਰ ਨੇ ਰਮਦਾਸ ਦੇ ਪਿੰਡ ਤਲਵੰਡੀ ਦੇ ਇੱਕ ਅੱਠ ਸਾਲ ਦੇ ਬੱਚੇ ਦਾ ਇਲਾਜ ਕਰਵਾਉਣ ਦੀ ਜ਼ਿੰਮੇਵਾਰੀ ਚੁੱਕੀ ਹੈ। ਇਸ ਬੱਚੇ ਦੇ ਦੋਵੇਂ ਗੁਰਦੇ ਖਰਾਬ ਨੇ। ਹੜ੍ਹਾਂ ਦੌਰਾਨ ਤਲਵੰਡੀ ਪਿੰਡ 'ਚ ਪਾਣੀ ਆਉਣ ਕਾਰਨ ਬੱਚੇ ਦਾ ਇਲਾਜ ਰੁਕ ਗਿਆ ਸੀ ਤੇ ਉਸ ਦਾ ਘਰ ਬੁਰੀ ਤਰ੍ਹਾਂ ਨਾਲ ਨੁਕਸਾਨਿਆ ਗਿਆ ਸੀ। ਬੱਚੇ ਦੇ ਪਿਤਾ ਰਾਜ ਮਿਸਤਰੀ ਦਾ ਕੰਮ ਕਰਦੇ ਨੇ। ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਕਿਹਾ ਕਿ ਮੁੱਖ ਮੰਤਰੀ ਮਾਨ ਨੂੰ ਮੀਡੀਆ ਰਾਹੀਂ ਇਸ ਬੱਚੇ ਬਾਰੇ ਜਾਣਕਾਰੀ ਮਿਲੀ ਸੀ। ਉਹਨਾਂ ਦੇ ਨਿਰਦੇਸ਼ਾਂ ਤੇ ਬੱਚੇ ਨੂੰ ਬੋਟ ਐਂਬੂਲੈਂਸ ਰਾਹੀਂ ਹਸਪਤਾਲ ਲਿਆਂਦਾ ਗਿਆ। ਪੀਜੀਆਈ ਦੇ ਡਾਕਟਰਾਂ ਦੀ ਸਲਾਹ ਨਾਲ ਬੱਚੇ ਦਾ ਇਲਾਜ ਕੀਤਾ ਜਾ ਰਿਹਾ ਹੈ। ਸਿਹਤ ਮੰਤਰੀ ਨੇ ਕਿਹਾ ਕਿ ਬੱਚੇ ਦਾ ਇਲਾਜ ਮੁਫਤ ਕੀਤਾ ਜਾਏਗਾ ਤੇ ਉਸ ਦੇ ਪਰਿਵਾਰ ਨੂੰ ਘਰ ਦੀ ਮੁਰੰਮਤ ਲਈ ਮਦਦ ਵੀ ਦਿੱਤੀ ਜਾਵੇਗੀ।
ਇਹ ਰਮਦਾਸ ਦੇ ਵਿੱਚ ਜਿਹੜਾ ਇੱਕ ਪਿੰਡ ਹੈ ਤਲਵੰਡੀ, ਉੱਥੋਂ ਇੱਕ ਨਾ ਬੱਚਾ, ਅੱਠ ਸਾਲ ਦਾ ਬੱਚਾ, ਉਹਦੇ ਗੁਰਦੇ ਖਰਾਬ ਹੈ ਔਰ ਇੱਕ ਤਾਂ ਉਹਦਾ ਪੀਜੀਆਈ ਤੋਂ ਇਲਾਜ ਚੱਲਦਾ ਸੀਗਾ। ਜਦੋਂ ਹੜ੍ਹ ਆ ਗਿਆ ਤੇ ਉਹਨਾਂ ਦਾ ਪਿੰਡ ਹੀ ਸਾਰਾ ਘਿਰ ਗਿਆ, ਚਾਰੋਂ ਪਾਸੇ ਪਾਣੀ ਸੀਗਾ ਤੇ ਉਹਨਾਂ ਕੋਲ ਦਵਾਈ ਵੀ ਖਤਮ ਹੋਣ ਵਾਲੀ ਸੀ। ਇਹ ਇੱਕ ਨੈਸ਼ਨਲ ਮੀਡੀਆ ਨੇ, ਐਨਡੀਟੀਵੀ ਨੇ ਉਹਦੀ ਜਿਹੜੀ ਸਟੋਰੀ ਸੀ ਉਹ ਉਹਨੂੰ ਟੈਲੀਕਾਸਟ ਕੀਤਾ ਸੀ, ਉਹਦੇ ਬਾਰੇ ਸਾਡੇ ਧਿਆਨ 'ਚ ਲਿਆਂਦਾ। ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇਮੀਡੀਏਟ ਉਹਦਾ ਨੋਟਿਸ ਲਿਆ ਔਰ ਉਹਨਾਂ ਨੇ ਮੈਨੂੰ ਕਿਹਾ ਕਿ ਡਾਕਟਰ ਸਾਹਿਬ, ਬੱਚੇ ਦਾ ਇਲਾਜ ਕਰਾਓ, ਤੇ ਅਸੀਂ ਬੋਟ ਭੇਜ ਕੇ ਬੋਟ ਐਂਬੂਲੈਂਸ ਦੇ ਉੱਤੇ ਬੱਚੇ ਨੂੰ ਰੈਸਕਿਊ ਕਰਕੇ ਹਸਪਤਾਲ 'ਚ ਦਾਖਲ ਕਰਾਇਆ। ਜਿਹੜੇ ਪੀਜੀਆਈ 'ਚ ਜਿਹੜੇ ਡਾਕਟਰਾਂ ਕੋਲ ਇਲਾਜ ਚੱਲਦਾ ਸੀ, ਉਹਨਾਂ ਨਾਲ ਰਾਬਤਾ ਕਾਇਮ ਕੀਤਾ, ਟੈਲੀਮੈਡੀਸਨ ਦੇ ਥਰੂ ਅਸੀਂ ਇਹਦਾ ਇਲਾਜ ਸ਼ੁਰੂ ਕਰਾਇਆ ਔਰ ਹੁਣ ਬੱਚਾ ਠੀਕ ਹੈ, ਅੱਗੇ ਨਾਲੋਂ ਕਾਫੀ ਹੈ। ਇਹਦੀ ਜਿਹੜੀ ਗੁਰਦੇ ਖਰਾਬ ਹੈ, ਇਹ ਇੱਕ ਕਿਉਰੇਬਲ ਕੰਡੀਸ਼ਨ ਹੈ, ਠੀਕ ਹੋਣ ਵਾਲੀ ਕੰਡੀਸ਼ਨ ਹੈ, ਬਟ ਇਹਦਾ ਬੜਾ ਲੰਬਾ ਸਮਾਂ ਇਲਾਜ ਚੱਲਦਾ, ਲੇਕਿਨ ਬੱਚਾ ਠੀਕ ਹੋ ਜਾਏਗਾ। ਤੇ ਉਸ ਪਰਿਵਾਰ ਦੇ ਰਾਜ ਮਿਸਤਰੀ ਦਾ ਪਰਿਵਾਰ ਸੀ, ਉਹਨਾਂ ਨੂੰ ਫਾਈਨੈਂਸ਼ੀਅਲ ਡਿਫਿਕਲਟੀਜ਼ ਵੀ ਸੀਗੀਆਂ, ਤੇ ਇਹ ਸਾਰਾ ਇਲਾਜ ਜਿਹੜਾ ਹੈਗਾ ਸਰਕਾਰ ਮੁਫਤ ਕਰਾਏਗੀ ਔਰ ਬੈਸਟ ਪੋਸੀਬਲ ਟ੍ਰੀਟਮੈਂਟ ਉਹਦੇ ਵਾਸਤੇ ਸਾਡੇ ਡਾਕਟਰ ਵੀ ਕਰਨਗੇ, ਪੀਜੀਆਈ ਨਾਲ ਕੰਸਲਟੇਸ਼ਨ ਕਰਕੇ ਕਰਾਂਗੇ, ਤਾਂ ਕਿ ਬੱਚਾ ਨਾਰਮਲ ਰਿਕਵਰ ਕਰਕੇ ਤੰਦਰੁਸਤ ਹੋ ਕੇ ਨਾਰਮਲ ਲਾਈਫ ਲੀਡ ਕਰੇ, ਤੇ ਇਹਦੀ ਸਰਕਾਰ ਪੂਰੀ ਕੋਸ਼ਿਸ਼ ਕਰੇਗੀ। ਇਹਦੇ ਨਾਲ ਨਾਲ ਅਸੀਂ ਪਰਿਵਾਰ ਦੀ ਹਰ ਸੰਭਵ ਕੋਸ਼ਿਸ਼, ਚਾਹੇ ਉਹਨਾਂ ਦਾ ਹੜ੍ਹਾਂ ਕਰਕੇ ਨੁਕਸਾਨ ਹੋਇਆ, ਸਮਾਨ ਦਾ ਨੁਕਸਾਨ ਹੋਇਆ, ਘਰ ਦਾ ਨੁਕਸਾਨ ਹੋਇਆ, ਜਿਹੜੀ ਉਹਨਾਂ ਦੀ ਰੋਜ਼ੀ ਰੋਟੀ ਆ, ਉਹਦੇ ਵਾਸਤੇ ਵੀ ਅਸੀਂ ਮਦਦ ਕੀਤੀ ਹੈ ਔਰ ਉਹਨਾਂ ਨੂੰ ਪੰਜਾਹ ਹਜ਼ਾਰ ਦਾ ਚੈੱਕ ਦਿੱਤਾ ਦਾਨੀ ਸੱਜਣਾ ਵੱਲੋਂ ਅੱਜ। ਤੇ ਇਸੇ ਤਰ੍ਹਾਂ ਅਸੀਂ ਉਹਨਾਂ ਦੀ ਪਰਿਵਾਰ ਦੀ ਹਰ ਸੰਭਵ ਕੋਸ਼ਿਸ਼ ਕਰਾਂਗੇ ਔਰ ਬੱਚੇ ਦਾ ਪੂਰਾ ਇਲਾਜ ਕਰਾ ਕੇ ਬੱਚੇ ਨੂੰ ਇੱਕ ਤੰਦਰੁਸਤ ਜ਼ਿੰਦਗੀ ਜਿਹੜਾ ਜੀਣ ਦਾ ਮੌਕਾ ਦੇਵਾਂਗੇ। ਤੋਂ ਮੈਂ ਇੱਕ ਵਾਰ ਫਿਰ ਜਿਹੜਾ ਨੈਸ਼ਨਲ ਮੀਡੀਆ, ਜਿਹੜੇ ਜਿਹੜੇ ਮੀਡੀਆ ਨੇ ਉਹਨਾਂ ਦੀ ਸਾਡੇ ਸਾਡੇ ਧਿਆਨ 'ਚ ਇਸ ਤਰ੍ਹਾਂ ਦੇ ਕੇਸ ਲੈ ਕੇ ਆ ਰਹੇ, ਅਸੀਂ ਉੱਥੇ ਪਹੁੰਚ ਰਹੇ ਹਾਂ ਤੇ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਔਰ ਜਿਹੜੇ ਬਹੁਤ ਸਾਰੇ ਐਨਜੀਓ ਸਾਡੇ ਧਿਆਨ ਦੇ ਵਿੱਚ ਲਿਆ ਰਹੇ ਆ ਜਾਂ ਹੋਰ ਜਿਹੜੇ ਦਾਨ ਜਿਹੜੇ ਸੱਜਣ ਆ, ਉਹਨਾਂ ਨੂੰ ਸਾਰਿਆਂ ਨੂੰ ਕਹਿੰਦਾ ਕਿ ਸਿਹਤ ਮਹਿਕਮੇ ਦਾ ਇੱਕ ਸੌ ਚਾਰ ਨੰਬਰ ਹੈ ਐਮਰਜੈਂਸੀ ਨੰਬਰ। ਤੁਸੀਂ ਇੱਕ ਸੌ ਚਾਰ ਨੰਬਰ ਤੇ ਕਾਲ ਕਰੇਗੀ, ਦਸ ਮਿੰਟ 'ਚ ਤੁਹਾਨੂੰ ਕਾਲ ਆ ਜਾਏਗੀ ਔਰ ਅੱਧੇ ਘੰਟੇ 'ਚ ਤੁਹਾਡੇ ਕੋਲ ਐਂਬੂਲੈਂਸ ਜਾਂ ਮੈਡੀਕਲ ਸਹਾਇਤਾ ਪਹੁੰਚ ਜਾਏਗੀ। ਸੋ ਸਾਰਿਆਂ ਨੂੰ ਬੇਨਤੀ ਹੈ ਜੀ, ਕੋਈ ਵੀ ਮੈਡੀਕਲ ਐਮਰਜੈਂਸੀ ਹੋਵੇ, ਇੱਕ ਸੌ ਚਾਰ ਨੰਬਰ ਤੇ ਕਾਲ ਕਰੋ ਤੇ ਇਮੀਡੀਏਟਲੀ ਜਿਹੜੀ ਪੰਜਾਬ ਸਰਕਾਰ ਹੈ ਤੁਹਾਡੇ ਤੱਕ ਮੈਡੀਕਲ ਸਹਾਇਤਾ ਪਹੁੰਚਾਏਗੀ।
ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। ਮੁੱਖ ਮੰਤਰੀ Bhagwant Mann ਨੇ ਹੜ੍ਹ ਪੀੜਤਾਂ ਲਈ ਲਏ ਵੱਡੇ ਫੈਸਲੇ। ਮਾਨ ਨੇ ਕਿਹਾ, ਇਹ ਸਮਾਂ ਕੰਜੂਸੀ ਕਰਨ ਦਾ ਨਹੀਂ, ਜਿਨ੍ਹਾਂ ਲੋਕਾਂ ਦਾ ਭਿਆਨਕ ਹੜ੍ਹਾਂ ਕਾਰਨ ਨੁਕਸਾਨ ਹੋਇਆ ਉਹਨਾਂ ਨੂੰ ਯੋਗ ਮੁਆਵਜ਼ਾ ਦਿੱਤਾ ਜਾਵੇਗਾ। ਮੁੱਖ ਮੰਤਰੀ Bhagwant Mann ਨੇ ਕਿਹਾ, ਇਹ ਸਮਾਂ ਸਿਆਸਤ ਦਾ ਨਹੀਂ, ਹੁਣ ਪੰਜਾਬ ਦਾ ਮੁੱਖ ਮੰਤਰੀ ਨਹੀਂ ਸਗੋਂ ਦੁੱਖ ਮੰਤਰੀ ਬਣ ਕੇ ਕਰਨਾ ਪਵੇਗਾ ਕੰਮ। ਖੁਸ਼ੀਆਂ ਵੰਡਣ ਨਾਲ ਵੱਧਦੀਆਂ ਨੇ ਤੇ ਦੁੱਖ ਵੰਡਣ ਨਾਲ ਘੱਟ ਹੁੰਦੇ ਨੇ। ਮੁੱਖ ਮੰਤਰੀ Bhagwant Mann ਨੇ ਭਾਜਪਾ ਤੇ ਵੀ ਕੱਸੇ ਤਿੱਖੇ ਨਿਸ਼ਾਨੇ। ਮਾਨ ਨੇ ਕਿਹਾ, ਪ੍ਰਧਾਨ ਮੰਤਰੀ ਮੋਦੀ ਅੱਗੇ ਅਸਲੀ ਭਾਜਪਾ ਹੀ ਨਹੀਂ ਸਗੋਂ ਦੂਜੀਆਂ ਪਾਰਟੀਆਂ ਤੋਂ ਸ਼ਾਮਲ ਹੋਏ ਲੋਕ ਬੈਠੇ ਸਨ। ਜਾਖੜ ਤੇ ਬਿੱਟੂ ਮੈਨੂੰ ਕੱਢਦੇ ਰਹੇ ਨੇ ਗਾਲਾਂ। ਰਵਨੀਤ ਬਿੱਟੂ ਨੇ ਕਿਹਾ, ਪ੍ਰਧਾਨ ਮੰਤਰੀ ਨੂੰ ਪੰਜਾਬ ਤੋਂ ਦੂਰ ਰੱਖਣ ਦੀ ਹੋ ਰਹੀ ਕੋਸ਼ਿਸ਼। ਪਿਛਲੀ ਸਰਕਾਰ 'ਚ ਚੰਨੀ ਨੇ ਮੋਦੀ ਦਾ ਰਾਹ ਰੋਕਿਆ ਤੇ ਹੁਣ ਆਪ ਲੀਡਰਾਂ ਵੱਲੋਂ ਹਿੰਦੀ ਤੇ ਪੰਜਾਬੀ ਦੇ ਨਾਮ ਤੇ ਖੜ੍ਹਾ ਕੀਤਾ ਜਾ ਰਿਹਾ ਹੈ ਵਿਵਾਦ। Sunil Jakhar ਨੇ ਮੁੱਖ ਮੰਤਰੀ ਮਾਨ ਤੇ ਆਪਣੀ ਜ਼ਿੰਮੇਵਾਰੀ ਤੋਂ ਭੱਜਣ ਦਾ ਲਗਾਇਆ ਇਲਜ਼ਾਮ। ਜਾਖੜ ਨੇ ਕਿਹਾ, ਇਹ ਸਮਾਂ ਸਿਆਸਤ ਕਰਨ ਦਾ ਨਹੀਂ, ਪਰ ਸੀਐਮ ਮਾਨ ਪੰਜਾਬ ਦੇ ਲੋਕਾਂ ਨੂੰ ਕਰ ਰਹੇ ਨੇ ਗੁੰਮਰਾਹ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਸਿਹਤਮੰਦ ਰਹੋ, ਸੁਰੱਖਿਅਤ ਰਹੋ ਤੇ ਦੇਖਦੇ ਰਹੋ TV Punjab.